ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਮਾਹਾਂ ਦੀ ਦਾਲ ਦੀ ਜਿਹੜੀ ਰੈਸਪੀ ਹੈ, ਇਹ ਚੁੱਲ੍ਹੇ ਦੇ ਉੱਪਰ ਤਿਆਰ ਕਰਕੇ ਦਿਖਾਵਾਂਗੇ। ਚੁੱਲ੍ਹੇ ਦੇ ਉੱਪਰ ਜਦੋਂ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਏ। ਆਪਾਂ ਅੱਜ ਜਿਹੜੀ ਰੈਸਪੀ ਆ ਸਾਰੀ ਜਿਹੜੀ ਰਿੰਨਾਂਗੇ ਇਹ ਚੁੱਲ੍ਹੇ ਦੇ ਉੱਪਰ ਹੀ, ਤਾਂ ਹਨੇਰਾ ਹੋਣ ਕਰਕੇ ਆਪਾਂ ਜਿਹੜਾ ਤੜਕਾ ਏ ਇਹਨੂੰ ਗੈਸ ਦੇ ਉੱਪਰ ਲਗਾ ਲਾਂਗੇ। ਅਤੇ ਰੈਸਪੀ ਦੇਖਣ ਦੇ ਲਈ ਮੇਰੇ ਨਾਲ ਚੈਨਲ 'ਤੇ ਬਣੇ ਰਹੋ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਚਲੋ ਆਪਾਂ ਰੈਸਪੀ ਸ਼ੂਟ ਕਰਦੇ ਹਾਂ। ਅਤੇ ਹੁਣ ਆਪਾਂ ਨੇ ਇੱਕ ਪਤੀਲੇ ਦੇ ਵਿੱਚ ਪਾਣੀ ਆ ਜਿਹੜਾ ਗਰਮ ਹੋਣ ਦੇ ਲਈ ਰੱਖਤਾ ਏ। ਪਾਣੀ ਬਿਲਕੁਲ ਗਰਮ ਹੋ ਗਿਆ ਸੀਗਾ ਅਤੇ ਕੈਮਰਾ ਮੇਰਾ ਇਹ ਟੈਕਨੀਕਲ ਪ੍ਰੋਬਲਮ ਦੀ ਵਜ੍ਹਾ ਨਾਲ ਬੰਦ ਹੋ ਗਿਆ ਸੀ ਜਦੋਂ ਮੈਂ ਦਾਲ ਇਹਦੇ ਵਿੱਚ ਪਾਈ ਸੀਗੀ। ਆਪਾਂ ਨੇ ਦਾਲ ਆ ਜਿਹੜੀ ਇੱਕ ਬਾਟੀ ਆ ਜਿਹੜੀ ਪਿੰਡਾਂ ਦੇ ਹਿਸਾਬ ਨਾਲ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਬਾਟੀਆਂ ਹੁੰਦੀਆਂ ਨੇ, ਇੱਕ ਬਾਟੀ ਆਪਾਂ ਨੇ ਦਾਲ ਦੀ ਲਈ ਸੀ ਅਤੇ ਦਾਲ ਆਪਾਂ ਨੇ ਰਿੱਝਣ ਦੇ ਲਈ ਰੱਖਤੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਬੇਸਿਕ ਮਸਾਲੇ ਹੁੰਦੇ ਨੇ ਆਪਾਂ ਉਹ ਪਾਵਾਂਗੇ। ਆਪਾਂ ਇਹਦੇ ਵਿੱਚ ਦੋ ਚਮਚੇ ਨੇ ਜਿਹੜੇ ਨੂਣ ਦੇ ਐਡ ਕਰਾਂਗੇ। ਨੂਣ ਆ ਜਿਹੜਾ ਆਪਾਂ ਨੇ ਇਹ ਸੇਂਦਾ ਹੀ ਲਿਆ ਏ, ਤੁਸੀਂ ਚਿੱਟਾ ਨੂਣ ਵੀ ਲੈ ਸਕਦੇ ਹੋ। ਅਤੇ ਨਾਲ ਹੀ ਆਪਾਂ ਨੇ ਡੇਢ ਕੁ ਚਮਚਾ ਇਹਦੇ ਵਿੱਚ ਜਿਹੜਾ ਹਲਦੀ ਦਾ ਪਾ ਲਿਆ ਏ। ਆਪਾਂ ਨੇ ਅੱਧਾ ਕੁ ਚਮਚਾ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਲਈ ਆ ਤਾਂ ਕਿ ਜਿਹੜਾ ਇਹਦਾ ਰੰਗ ਆ ਉਹ ਵਧੀਆ ਆ ਜਾਵੇ। ਅਤੇ ਹੁਣ ਆਪਾਂ ਨੇ ਨਾਲ ਹੀ ਇਹਦੇ ਵਿੱਚ ਇੱਕ ਚਮਚਾ ਡੇਢ ਭਰ ਕੇ ਹਰੀ ਮਿਰਚ ਦਾ ਲਵਾਂਗੇ। ਇਹ ਜਿਹੜੀ ਹਰੀ ਮਿਰਚ ਆ ਇਹ ਮੈਂ ਪਹਿਲਾਂ ਹੀ ਕੁੱਟ ਕੇ ਰੱਖੀ ਹੋਈ ਆ, ਇਹ ਜ਼ਿਆਦਾ ਕੌੜੀ ਵੀ ਨਹੀਂ ਹੈਗੀ। ਅਤੇ ਹੁਣ ਆਪਾਂ ਨੇ ਚੰਗੀ ਤਰ੍ਹਾਂ ਜਿਹੜੇ ਮਸਾਲੇ ਪਾਏ ਨੇ ਇਹਨਾਂ ਨੂੰ ਮਿਕਸ ਕਰ ਲੈਣਾ ਅਤੇ ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ। ਇਹ ਜਿਹੜੀ ਮਾਹਾਂ ਦੀ ਦਾਲ ਆ ਇਹ ਰਿੱਝਣ ਨੂੰ ਬਹੁਤ ਹੀ ਸਮਾਂ ਲੈਂਦੀ ਹੈ, ਇਹਨੂੰ ਘੱਟ ਤੋਂ ਘੱਟ ਡੇਢ ਤੋਂ ਦੋ ਘੰਟੇ ਦਾ ਸਮਾਂ ਜਿਹੜਾ ਲੱਗ ਜਾਂਦਾ ਏ। ਇਹ ਦਾਲ ਜਿਹੜੀ ਮੈਂ ਧਰੀ ਸੀ ਤਕਰੀਬਨ ਚਾਰ ਕੁ ਵਜੇ ਧਰ ਲਈ ਸੀਗੀ ਅਤੇ ਦੇਖੋ ਜਿਹੜੀ ਦਾਲ ਆ ਆਪਣੀ ਫੁੱਲ ਚੁੱਕੀ ਆ। ਅਤੇ ਹੁਣ ਆਪਾਂ ਨੇ ਅੱਗ ਆ ਜਿਹੜੀ ਨਾਲ ਦੀ ਨਾਲ ਬਾਲੀ ਜਾਣੀ ਆ ਤਾਂ ਕਿ ਦਾਲ ਆਪਣੀ ਚੰਗੀ ਤਰ੍ਹਾਂ ਰਲ ਜਾਵੇ। ਅਤੇ ਇੱਕ ਵਾਰ ਆਪਾਂ ਇਹਨੂੰ ਫੇਰ ਢੱਕ ਕੇ ਰੱਖ ਦਾਂਗੇ। ਦੇਖੋ ਦਾਲ ਮੈਂ ਚਾਰ ਵਜੇ ਧਰੀ ਸੀ ਅਤੇ ਤੁਸੀਂ ਦੇਖ ਸਕਦੇ ਹੋ ਹੁਣ ਮੂੰਹ ਹਨੇਰਾ ਜਿਹਾ ਹੋ ਗਿਆ ਏ ਅਤੇ ਨਾਲ ਹੀ ਆਪਾਂ ਨੂੰ ਬਹੁਤ ਸਮਾਂ ਲੱਗ ਗਿਆ ਦਾਲ ਬਣਾਉਂਦੇ। ਅਤੇ ਹੁਣ ਆਪਾਂ ਇੱਕ ਵਾਰ ਇਹਨੂੰ ਫੇਰ ਚੈੱਕ ਕਰਾਂਗੇ।
ਇਹਦੇ ਵਿੱਚ ਆਏਂ ਆ ਕਿ ਪਾਣੀ ਵੀ ਆ ਜਿਹੜਾ ਆਪਾਂ ਨੂੰ ਇੱਕ ਤੋਂ ਦੋ ਵਾਰ ਪਾਉਣਾ ਪੈਂਦਾ। ਆਪਾਂ ਹੁਣ ਇਹਦੇ ਵਿੱਚ ਪਾਣੀ ਆ ਉਹ ਵੀ ਪਾ ਲਿਆ ਸੀਗਾ ਥੋੜ੍ਹਾ ਜਿਹਾ। ਅਤੇ ਦੇਖੋ ਦਾਲ ਆ ਜਿਹੜੀ ਆਪਣੀ ਬਸ ਬਣਨ ਵਾਲੀ ਹੋਈ ਆ, ਤਕਰੀਬਨ ਰਲ ਚੁੱਕੀ ਆ, ਕਿਉਂਕਿ ਇਹਨੂੰ ਸਮਾਂ ਬਹੁਤ ਹੋ ਗਿਆ ਧਰੀ ਨੂੰ। ਅਤੇ ਹਜੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪੱਕਣ ਲਈ ਰੱਖਾਂਗੇ। ਉਸ ਤੋਂ ਬਾਅਦ ਜਿਹੜਾ ਆਪਣਾ ਰੋਟੀ ਤਿਆਰ ਕਰਨੀ ਆ, ਉਹ ਆਪਾਂ ਨੇ ਪਹਿਲਾਂ ਗੈਸ ਦੇ ਉੱਪਰ ਬਣਾ ਕੇ ਰੱਖ ਲੈਣੀਆਂ ਨੇ ਅਤੇ ਬਾਅਦ ਦੇ ਵਿੱਚ ਆਪਾਂ ਇਹਨੂੰ ਤੜਕਾ ਲਗਾਵਾਂਗੇ। ਅਤੇ ਤੜਕੇ ਦੇ ਲਈ ਹੁਣ ਆਪਾਂ ਨੇ ਇੱਕ ਚਮਚਾ ਜਿਹੜਾ ਸਰ੍ਹੋਂ ਦਾ ਤੇਲ ਆਪਾਂ ਨੇ ਲੈ ਲਿਆ ਹੈ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ, ਦੇਸੀ ਘੀ ਵੀ ਲੈ ਸਕਦੇ ਹੋ। ਅਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਦੋ ਤੇਜ ਪੱਤੇ ਪਾਵਾਂਗੇ ਅਤੇ ਨਾਲ ਹੀ ਅੱਧਾ ਚਮਚਾ ਆਪਾਂ ਇਹਦੇ ਵਿੱਚ ਜੀਰੇ ਦਾ ਪਾ ਲੈਣਾ, ਅੱਧਾ ਕੁ ਚਮਚਾ ਆਪਾਂ ਸੁੱਕਾ ਧਨੀਆ ਪਾਵਾਂਗੇ, ਨਾਲ ਹੀ ਇੱਕ ਚਮਚਾ ਆਪਾਂ ਬਰੀਕ ਕੱਟਿਆ ਹੋਇਆ ਲਸਣ ਲੈ ਲਾਂਗੇ। ਇਹਨਾਂ ਨੂੰ ਆਪਾਂ ਨੇ ਬਰਾਊਨ ਹੋਣ ਤੱਕ ਪਕਾ ਲੈਣਾ ਹੈ। ਅਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਚਾਰ ਤੋਂ ਪੰਜ ਨੇ ਜਿਹੜੀਆਂ ਸਾਬਤ ਹਰੀਆਂ ਮਿਰਚਾਂ ਨੇ ਮੈਂ ਕੱਟ ਲਗਾ ਕੇ ਪਾਤੀਆਂ ਨੇ। ਜਿਹੜਾ ਇਹਦੇ ਵਿੱਚ ਹਰੀਆਂ ਮਿਰਚਾਂ ਨੇ ਉਹ ਬਹੁਤ ਵਧੀਆ ਫਲੇਵਰ ਲਿਆਉਂਦੀਆਂ ਨੇ। ਜੇਕਰ ਕੋਈ ਤਿੱਖਾ ਖਾਣਾ ਪਸੰਦ ਕਰਦਾ ਹੈ ਤਾਂ ਉਹ ਹਰੀ ਮਿਰਚ ਵੀ ਲੈ ਸਕਦਾ ਹੈ। ਅਤੇ ਹੁਣ ਆਪਾਂ ਨੇ ਪਿਆਜ਼ ਜਿਹੜੇ ਕੱਟ ਕੇ ਰੱਖੇ ਹੋਏ ਸੀਗੇ ਉਹ ਵੀ ਭੁੰਨ ਲੈਣੇ ਨੇ। ਗਲਾ ਹੈ ਜਿਹੜਾ ਮੇਰਾ ਥੋੜ੍ਹਾ ਜਿਹਾ ਖਰਾਬ ਹੈ, ਸੋ ਇਸ ਕਰਕੇ ਆਵਾਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕਰ ਦਿਓ। ਅਤੇ ਹੁਣ ਆਪਾਂ ਮਸਾਲਾ ਏ ਜਿਹੜਾ ਆਪਾਂ ਹਲਕੀ ਹਲਕੀ ਆਂਚ ਦੇ ਉੱਤੇ ਭੁੰਨ ਲੈਣਾ ਏ। ਆਪਾਂ ਇਹਨੂੰ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ। ਉਹਦੇ ਵਿੱਚ ਨਾਲ ਹੀ ਮੈਂ ਤਿੰਨ ਚਾਰ ਪਿੰਚ ਨੇ ਜਿਹੜੇ ਹਿੰਗ ਦੇ ਐਡ ਕਰਤੇ ਨੇ। ਹਿੰਗ ਆ ਜਿਹੜੀ ਇਹ ਬੈਵਾਦੀ ਤੋਂ ਚੰਗੀ ਹੁੰਦੀ ਆ, ਮਾਹਾਂ ਦੀ ਦਾਲ ਦੇ ਵਿੱਚ ਇਹ ਬਹੁਤ ਹੀ ਜ਼ਰੂਰੀ ਹੁੰਦੀ ਆ। ਅਤੇ ਨਾਲ ਹੀ ਹੁਣ ਆਪਾਂ ਨੇ ਇੱਕ ਟਮਾਟਰ ਅਤੇ ਨਾਲ ਇੱਕ ਇੰਚ ਅਦਰਕ ਦਾ ਟੁਕੜਾ ਸੀਗਾ, ਉਹ ਐਡ ਕਰਕੇ ਰੱਖਿਆ ਹੋਇਆ ਸੀਗਾ, ਸੋਰੀ ਕੱਟ ਕੇ ਰੱਖਿਆ ਹੋਇਆ ਸੀ। ਅਤੇ ਹੁਣ ਆਪਣਾ ਜਿਹੜਾ ਮਸਾਲਾ ਹੈ ਉਹ ਦੇਖੋ ਭੁੱਜ ਚੁੱਕਿਆ ਏ ਅਤੇ ਹੁਣ ਜਿਹੜੇ ਟਮਾਟਰ ਨੇ ਉਹ ਵੀ ਆਪਣੇ ਹਲਕੇ ਸੋਫਟ ਹੋ ਗਏ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਵਾਂਗੇ ਹਲਕੀ ਜਿਹੀ ਲਾਲ ਮਿਰਚ ਪਾਊਡਰ, ਕਿਉਂਕਿ ਮਿਰਚ ਆ ਜਿਹੜੀ ਇਹ ਰੰਗ ਵੀ ਵਧੀਆ ਲਿਆਉਂਦੀ ਆ ਅਤੇ ਟੇਸਟ ਵੀ ਵਧੀਆ ਲੈ ਕੇ ਆਉਂਦੀ ਆ। ਨਾਲ ਹੀ ਅੱਧਾ ਚਮਚਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਐਡ ਕਰ ਦਾਂਗੇ। ਅਤੇ ਹੁਣ ਆਪਾਂ ਮਸਾਲੇ ਨੂੰ ਜਿਹੜਾ ਥੋੜ੍ਹਾ ਜਿਹਾ ਹੋਰ ਪਕਾ ਲਾਂਗੇ, ਜਦੋਂ ਤੱਕ ਇਹ ਜਿਹੜਾ ਤੇਲ ਆ ਉਹ ਨਹੀਂ ਛੱਡ ਦਿੰਦਾ। ਅਤੇ ਹੁਣ ਆਪਾਂ ਇਹਦੇ ਵਿੱਚ ਦਾਲ ਆ ਜਿਹੜੀ ਆਪਣੀ ਵਧੀਆ ਰਿੱਝ ਗਈ ਸੀਗੀ ਅਤੇ ਹੁਣ ਆਪਾਂ ਨੇ ਇਹਦੇ ਵਿੱਚ ਦਾਲ ਪਾ ਦੇਣੀ ਆ। ਦਾਲ ਆਪਾਂ ਜਿੰਨੀ ਕੁ ਖਾਣੀ ਆ ਉਨੀ ਕੁ ਪਾਵਾਂਗੇ, ਬਾਕੀ ਆਪਾਂ ਰੱਖ ਦਾਂਗੇ। ਨਾਲ ਦੀ ਨਾਲ ਹੀ ਆਪਾਂ ਇਹਨੂੰ ਤੜਕ ਕੇ ਤਿਆਰ ਕਰਾਂਗੇ। ਅਤੇ ਦੇਖੋ ਜਿਹੜਾ ਦਾਲ ਦਾ ਕਲਰ ਆ ਉਹ ਵੀ ਬਹੁਤ ਵਧੀਆ ਹੈ। ਅਤੇ ਥੋੜ੍ਹੀ ਜਿਹੀ ਦੇਗੀ ਮਿਰਚ ਆਪਾਂ ਨੇ ਪਾ ਦਿੱਤੀ ਸੀਗੀ। ਹਲਦੀ ਦੇ ਨਾਲ ਜਿਹੜਾ ਇਹਦਾ ਕੰਬੀਨੇਸ਼ਨ ਆ ਉਹ ਬਹੁਤ ਹੀ ਨਿੱਖਰ ਕੇ ਆਉਂਦਾ ਏ। ਅਤੇ ਹੁਣ ਆਪਾਂ ਨੇ ਇਹਦੇ ਉੱਤੇ ਹਰਾ ਧਨੀਆ ਏ ਉਹ ਪਾ ਦੇਣਾ ਏ।
ਤੁਸੀਂ ਇਹਦੇ ਉੱਤੇ ਕਸਤੂਰੀ ਮੇਥੀ ਵੀ ਪਾ ਸਕਦੇ ਹੋ। ਅਤੇ ਮੇਰੇ ਕੋਲ ਧਨੀਆ ਸੀਗਾ, ਮੇਥੀ ਖਤਮ ਹੋਈ ਹੋਈ ਸੀਗੀ। ਮੇਥੀ ਦੇ ਨਾਲ ਵੀ ਇਹਦਾ ਫਲੇਵਰ ਬਹੁਤ ਵਧੀਆ ਆ ਜਾਂਦਾ। ਅਤੇ ਇਸੇ ਤਰ੍ਹਾਂ ਜਿਹੜੀ ਦਾਲ ਆ ਆਪਣੀ ਮਾਵਾਂ ਦੀ, ਉਹ ਬਣ ਕੇ ਤਿਆਰ ਹੋ ਗਈ ਆ। ਜੇਕਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣਾ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਨਾਲ ਹੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਇਸੇ ਤਰ੍ਹਾਂ ਹੁਣ ਆਪਾਂ ਥਾਲੀ ਆ ਜਿਹੜੀ ਸਰਵ ਕਰਾਂਗੇ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਨੇ ਦਹੀਂ ਲਿਆ ਏ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਅੰਬ ਔਲੇ ਦਾ ਅਚਾਰ ਲਵਾਂਗੇ ਅਤੇ ਨਾਲ ਹੀ ਪਿਆਜ਼। ਜੇਕਰ ਮੇਰੀਆਂ ਵੀਡੀਓਜ਼ ਤੁਹਾਨੂੰ ਚੰਗੀਆਂ ਲੱਗਦੀਆਂ ਹੋਣ ਤਾਂ ਇਹਨਾਂ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਨਾਲ ਹੀ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਮੇਰੀ ਰੈਸਪੀ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।